ਪੰਜਾਬ ਦੇ ਵਿੱਚ ਹੋਈ ਵੱਡੀ ਠੱਗੀ, ਨਿਵੇਸ਼ ਦੇ ਨਾਮ ਤੇ ਟ੍ਰਾਂਸਫਰ ਕਰਵਾ ਲਏ ਨੇ ਲੱਖਾਂ ਰੁਪਏ, ਮੋਟੇ ਮੁਨਾਫੇ ਦਾ ਦਿੱਤਾ ਲਾਲਚ ਤੇ ਖਾਤਾ ਕਰ ਦਿੱਤਾ ਹੈ ਖਾਲੀ। ਜੀ ਹਾਂ, ਇਹ ਮਾਮਲਾ ਜਲੰਧਰ ਦੀ ਡਿਫੈਂਸ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਠੱਗਾਂ ਨੇ ਇੱਕ ਬਜ਼ੁਰਗ ਦੇ ਕੋਲੋਂ ਲੱਖਾਂ ਰੁਪਏ ਠੱਗ ਲਏ ਨੇ। ਉਸ ਨੂੰ ਮੋਟੇ ਮੁਨਾਫੇ ਦਾ ਲਾਲਚ ਦਿੱਤਾ, ਕਿਹਾ ਕਿ ਨਿਵੇਸ਼ ਕਰੋ ਤੇ ਬਾਅਦ ਦੇ ਵਿੱਚ ਮੋਟਾ ਮੁਨਾਫਾ ਕਮਾਓ। ਬਜ਼ੁਰਗ ਇਸ ਦੇ ਚੁੰਗਲ ਦੇ ਵਿੱਚ ਫਸ ਗਿਆ ਤੇ ਆਪਣਾ ਖਾਤਾ ਖਾਲੀ ਕਰਵਾ ਬੈਠਾ ਹੈ। ਦੱਸ ਦਈਏ, ਇਹ ਮਾਮਲਾ ਜਲੰਧਰ ਦੀ ਡਿਫੈਂਸ ਕਲੋਨੀ ਦਾ ਹੈ, ਜਿੱਥੇ ਕਿ ਇੱਕ ਮਹਿੰਦਰ ਸਿੰਘ ਨਾਮ ਦੇ ਬਜ਼ੁਰਗ ਦੇ ਨਾਲ ਧੋਖਾ ਧੜੀ ਹੋ ਗਈ ਹੈ। ਜਦੋਂ ਉਹਨਾਂ ਨੂੰ ਇਹ ਗੱਲ ਸਮਝ ਆਈ ਕਿ ਉਹਨਾਂ ਦੇ ਨਾਲ ਧੋਖਾ ਹੋ ਗਿਆ ਹੈ, ਤਾਂ ਫਿਰ ਉਹਨਾਂ ਨੇ ਇਹ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਡਿਫੈਂਸ ਕਲੋਨੀ ਦੇ ਰਹਿਣ ਵਾਲੇ ਮਹਿੰਦਰ ਸਿੰਘ ਨਾਮ ਦੇ ਇਸ ਬਜ਼ੁਰਗ ਦੇ ਨਾਲ ਇਹ ਧੋਖਾ ਹੋ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਇੱਕ ਫੋਨ ਕਾਲ ਆਈ ਸੀ ਤੇ ਜਿਹੜਾ ਫੋਨ ਕਰਨ ਵਾਲਾ ਵਿਅਕਤੀ ਸੀ, ਉਸ ਨੇ ਆਪਣੇ ਆਪ ਨੂੰ ਇੱਕ ਉੱਚ ਅਧਿਕਾਰੀ ਦੱਸਿਆ ਸੀ ਤੇ ਨਾਲ ਹੀ ਇੱਕ ਸਕੀਮ ਵੀ ਸਾਂਝੀ ਕੀਤੀ ਸੀ ਕਿ ਜੇਕਰ ਉਹ ਇਸ ਦੇ ਵਿੱਚ ਇਨਵੈਸਟਮੈਂਟ ਕਰਨਗੇ, ਇਸ ਦੇ ਵਿੱਚ ਨਿਵੇਸ਼ ਕਰਨਗੇ, ਤਾਂ ਉਹਨਾਂ ਨੂੰ ਮੋਟਾ ਮੁਨਾਫਾ ਹੋਵੇਗਾ। ਜਿਵੇਂ ਜਿਵੇਂ ਉਹ ਵਿਅਕਤੀ ਕਹਿੰਦਾ ਗਿਆ, ਇਹ ਬਜ਼ੁਰਗ ਉਵੇਂ ਹੀ ਕਰਦੇ ਗਏ ਤੇ ਹੌਲੀ ਹੌਲੀ ਉਹਨਾਂ ਦੇ ਖਾਤੇ ਦੇ ਵਿੱਚੋਂ ਬਾਈ ਲੱਖ ਰੁਪਏ ਟ੍ਰਾਂਸਫਰ ਕਰਵਾ ਲਏ ਗਏ। ਬਾਅਦ ਦੇ ਵਿੱਚ ਜਦੋਂ ਬਜ਼ੁਰਗ ਨੂੰ ਇਹ ਗੱਲ ਪਤਾ ਲੱਗੀ ਕਿ ਇਹ ਕਿਸੇ ਪ੍ਰਕਾਰ ਦਾ ਕੋਈ ਨਿਵੇਸ਼ ਨਹੀਂ ਸੀ, ਕੋਈ ਇਨਵੈਸਟਮੈਂਟ ਨਹੀਂ ਸੀ, ਬਲਕਿ ਇਹ ਤਾਂ ਠੱਗੀ ਸੀ, ਤਾਂ ਬਾਅਦ ਦੇ ਵਿੱਚ ਇਸ ਬਜ਼ੁਰਗ ਨੇ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਹੁਣ ਪੁਲਿਸ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਮਹਿੰਦਰ ਸਿੰਘ ਨਾਮ ਦੇ ਇਸ ਬਜ਼ੁਰਗ ਨੇ ਕੇਰਲ ਦੇ ਰਹਿਣ ਵਾਲੇ ਇੱਕ ਵਿਅਕਤੀ ਦਾ ਨਾਮ ਵੀ ਦਰਜ ਕਰਵਾਇਆ, ਜਿਸ ਦਾ ਨਾਮ ਵਿਵੇਕ ਦੱਸਿਆ ਜਾ ਰਿਹਾ ਹੈ, ਤੇ ਨਾਲ ਹੀ ਦੱਸ ਦਈਏ ਕਿ ਮੱਧ ਪ੍ਰਦੇਸ਼ ਦਾ ਵੀ ਇੱਕ ਵਿਅਕਤੀ ਹੈ, ਪਰੰਤੂ ਉਸ ਦੀ ਕੋਈ ਪਹਿਚਾਣ ਨਹੀਂ ਹੋ ਸਕੀ। ਇਹਨਾਂ ਦੋਨਾਂ ਦੇ ਖਿਲਾਫ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾ ਲਿਆ ਗਿਆ ਹੈ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਦੇ ਨਾਲ ਇਹੋ ਜਿਹੇ ਮਾਮਲੇ ਦੇ ਵਿੱਚ ਠੱਗੀ ਹੋਈ ਹੈ। ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਦੋਂ ਕਿ ਲੋਕਾਂ ਦੇ ਕੋਲੋਂ ਇਨਵੈਸਟਮੈਂਟ ਦੇ ਨਾਮ ਤੇ ਪੈਸੇ ਠੱਗ ਲਏ ਜਾਂਦੇ ਨੇ। ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਵੱਲੋਂ ਅਗਰ ਥੋੜ੍ਹੀ ਜਿਹੀ ਇਨਵੈਸਟਮੈਂਟ ਕਰ ਦਿੱਤੀ ਜਾਵੇਗੀ ਤੇ ਬਾਅਦ ਦੇ ਵਿੱਚ ਮੋਟਾ ਮੁਨਾਫਾ ਹੋਵੇਗਾ, ਪਰੰਤੂ ਉਹਨਾਂ ਨੂੰ ਮੁਨਾਫਾ ਤਾਂ ਕੀ ਹੋਣਾ ਹੈ, ਜਿਹੜੇ ਪੈਸੇ ਉਹਨਾਂ ਦੇ ਖੁਦ ਦੇ ਵੀ ਹੁੰਦੇ ਨੇ ਉਹ ਵੀ ਖੂਹ ਖਾਤੇ ਚਲੇ ਜਾਂਦੇ ਨੇ, ਸਦਾ ਦੇ ਲਈ ਡੁੱਬ ਜਾਂਦੇ ਨੇ, ਬਾਅਦ ਦੇ ਵਿੱਚ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਤੇ ਕਈ ਵਾਰ ਤਾਂ ਲੋਕ ਉਂਝ ਹੀ ਆਨਲਾਈਨ ਠੱਗੀਆਂ ਕਰਦੇ ਨੇ, ਲੋਕਾਂ ਦੇ ਕੋਲੋਂ ਪੈਸੇ ਟ੍ਰਾਂਸਫਰ ਕਰਵਾ ਲੈਂਦੇ ਨੇ ਤੇ ਜਦੋਂ ਫਿਰ ਲੋਕਾਂ ਨੂੰ ਇਸ ਗੱਲ ਦਾ ਧਿਆਨ ਆਉਂਦਾ, ਇਸ ਗੱਲ ਦੀ ਸਮਝ ਆਉਂਦੀ ਹੈ ਕਿ ਉਹਨਾਂ ਦੇ ਨਾਲ ਤਾਂ ਇਹ ਧੋਖਾ ਧੜੀ ਹੋ ਗਈ ਹੈ, ਤਾਂ ਫਿਰ ਉਹ ਮਾਮਲੇ ਪੁਲਿਸ ਦੇ ਕੋਲ ਲੈ ਕੇ ਜਾਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ। ਇਹੋ ਜਿਹਾ ਹੀ ਇਹ ਮਾਮਲਾ ਜਲੰਧਰ ਦੀ ਡਿਫੈਂਸ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮਹਿੰਦਰ ਸਿੰਘ ਨਾਮ ਦੇ ਬਜ਼ੁਰਗ ਦੇ ਨਾਲ ਧੋਖਾਧੜੀ ਹੋ ਗਈ ਹੈ। ਉਸ ਦੇ ਕੋਲੋਂ ਬਾਈ ਲੱਖ ਰੁਪਏ ਟ੍ਰਾਂਸਫਰ ਕਰਵਾ ਲਏ ਨੇ। ਉਸ ਨੂੰ ਗੱਲਾਂ ਦੇ ਵਿੱਚ ਲੈ ਕੇ ਇਹ ਗੱਲ ਕਹੀ ਗਈ ਕਿ ਇੱਕ ਬਹੁਤ ਵਧੀਆ ਨਿਵੇਸ਼ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਚੰਗੀ ਕਮਾਈ ਹੋਵੇਗੀ, ਮੋਟਾ ਮੁਨਾਫਾ ਆਵੇਗਾ, ਪਰੰਤੂ ਆਇਆ ਕੁਝ ਨਹੀਂ, ਬਲਕਿ ਉਹਨਾਂ ਦੇ ਬਾਈ ਲੱਖ ਰੁਪਏ ਵੀ ਖਤਮ ਹੋ ਗਏ ਨੇ, ਮਿੱਟੀ ਹੋ ਗਏ ਨੇ ਤੇ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਨੇ ਇਸ ਦੇ ਵਿੱਚ ਦੋ ਦੋਸ਼ੀਆਂ ਦੇ ਨਾਮ ਦਰਜ ਕੀਤੇ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜ ਲਿਆ ਜਾਵੇਗਾ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ।